ਨਹੀਂ, ਹੁਣ ਲੱਗਦਾ ਕਿ ਵੋਟ ਹੀ ਗਲਤ ਥਾਂ ਪਾਈ ਹੈ। ਪਾਈ ਆਮ ਆਦਮੀ ਪਾਰਟੀ ਨੂੰ ਆ, ਉਹਨਾਂ ਨੇ ਕੁਛ ਨਹੀਂ ਸੁਣਦੇ ਗਿਣਦੇ।
ਹੁਣ ਮਹਿਸੂਸ ਹੁੰਦਾ ਜੀ? ਤੁਹਾਡੀ ਵੀ ਜ਼ਮੀਨ ਹੈ ਜੀ?
ਹਾਂਜੀ, ਸਾਨੂੰ ਸੱਠ ਸਾਲ ਹੋ ਗਏ ਜੀ ਬੈਠਿਆਂ ਨੂੰ ਇੱਥੇ।
ਕਿੰਨੀ ਜ਼ਮੀਨ ਕਿੰਨੀ ਹੈ ਜੀ?
ਜ਼ਮੀਨ ਸਾਡੇ ਚਾਰ ਕਿੱਲੇ ਹੈ ਜੀ।
ਤਵੇ ਤੋਂ ਲਾਹੁਣ ਲੱਗਿਆ ਰੋਟੀ।
ਇੱਕ ਨਾ ਹੋਰ ਗੱਲ ਦੱਸ ਦਿਓ ਵੀ ਅਹ, ਸਰਕਾਰਾਂ ਨਾਲ ਖੜਦੀਆਂ ਕਿ ਜਥੇਬੰਦੀਆਂ ਨਾਲ ਖੜਦੀਆਂ, ਤੁਹਾਨੂੰ ਕੀ ਲੱਗਦਾ?
ਸਾਡੇ ਨਾਲ ਤਾਂ ਜਥੇਬੰਦੀਆਂ ਖੜਦੀਆਂ।
ਪੱਟੀ ਸੀ ਆਪਣੇ ਹੌਲਿਆਂ ਨਾਲ ਪੱਟ ਪੱਟ ਕੇ ਬੂਝੇ ਪੱਟ ਕੇ ਤੇ ਅਸੀਂ ਬਣਾਈ। ਹੂੰ ਫਿਰ ਇੱਥੇ ਸਾਰੇ ਬੂਝੇ ਹੁੰਦੇ ਸੀ, ਪੱਟ ਪੱਟ ਕੇ ਅਸੀਂ ਸਾਰਿਆਂ ਜਣਿਆਂ ਇਹ ਪਿੱਛੇ ਮੇਰੇ ਦੂਜੇ ਪਰਿਵਾਰ ਵਧਿਆ।
ਤਾਂ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਲਗਾਤਾਰ ਅ, ਰੇੜਕਾ ਸ਼ੁਰੂ ਹੈ। ਬੁਰਜ ਹਸਨ ਦੇ ਵਿੱਚ ਇੱਕ ਵੱਡਾ ਵਿਸ਼ਾਲ ਧਰਨਾ ਲੱਗਿਆ, ਤੁਸੀਂ ਕੱਲ ਤਸਵੀਰ ਦੇਖੀ ਹੈ। ਤਾਂ ਹਲਕਾ ਸ਼ਾਹਕੋਟ, ਹਲਕਾ ਸ਼ਾਹਕੋਟ ਦੇ ਵਿੱਚ ਪਿੰਡ ਦਾ ਨਾਮ ਬਾਕਰ ਦੀ ਛੰਨਾ, ਤੇ ਬੀਬੀਆਂ ਦੀ ਵੱਡੀ ਸ਼ਮੂਲੀਅਤ ਹੈ ਧਰਨੇ ਦੇ ਵਿੱਚ। ਤਾਂ ਇਹਨਾਂ ਬੀਬੀਆਂ ਤੋਂ ਜਾਣਦੇ ਆ, ਕਿਉਂਕਿ ਜੇ ਪੰਚਾਇਤੀ ਜ਼ਮੀਨ ਜਿਸ ਨੂੰ ਕਿਹਾ ਗਿਆ ਤਾਂ ਕਿ ਉਹ ਜ਼ਮੀਨ ਜੋ ਹੈ ਅ, ਬੀਬੀਆਂ ਦਾ ਜੋ ਕੈਮਰੇ ਤੋਂ ਬਿਨਾਂ ਦੱਸਿਆ ਗਿਆ, ਕਹਿੰਦੇ ਅਸੀਂ ਪੱਟ ਕੇ ਜ਼ਮੀਨ ਬਣਾਈ ਹੈ, ਪੰਚਾਇਤ ਦਾ ਪੰਚਾਇਤ ਦਾ ਚ ਕੋਈ ਰੋਲ ਨਹੀਂ ਹੈ। ਪਰ ਬੀਬੀਆਂ ਇਸ ਵਾਰੇ ਕੀ ਕਹਿੰਦੀਆਂ, ਸਾਰਿਆਂ ਤੋਂ ਆਪਾਂ ਜਾਣਦੇ ਹਾਂ, ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਡੀ ਵੀ ਜ਼ਮੀਨ ਹੈ ਜੀ?
ਹਾਂਜੀ, ਸਾਨੂੰ ਸੱਠ ਸਾਲ ਹੋ ਗਏ ਜੀ ਬੈਠਿਆਂ ਨੂੰ ਇੱਥੇ।
ਕਿੰਨੀ ਜ਼ਮੀਨ ਕਿੰਨੀ ਹੈ ਜੀ?
ਜ਼ਮੀਨ ਸਾਡੇ ਚਾਰ ਕਿੱਲੇ ਹੈ ਜੀ।
ਚਾਰ ਕਿੱਲੇ ਜ਼ਮੀਨ ਆ, ਉਹ ਜੇ ਤੁਸੀਂ ਖੇਤੀ ਕਰਦੇ ਨੂੰ ਸੱਠ ਸਾਲ ਹੋ ਗਏ ਆ ਜੀ।
ਹਾਂਜੀ, ਬਲ ਕਿਉਂ? ਹਾਂਜੀ, ਪੱਟ ਕੇ ਬਣਾਈ ਸੀ ਸਾਡੀ ਕੋਈ ਸਰਕਾਰ ਸਾਡੀ।
ਸਰਕਾਰ ਸਰਕਾਰ ਤਾਂ ਕਹਿ ਰਹੀ ਹੈ ਜੇ ਪੰਚਾਇਤੀ ਜ਼ਮੀਨ ਆ, ਤੁਹਾਨੂੰ ਕੀ ਲੱਗਦਾ ਜੀ?
ਸਾਨੂੰ ਨਹੀਂ ਲੱਗਦਾ ਪੰਚਾਇਤੀ ਪੈਲੀ ਹੈ, ਆਪ ਦੀ ਆਪ ਦੀ ਪੱਟੀ ਹੋਈ ਸਾਡੀ ਜ਼ਮੀਨ ਹੈ।
ਤੁਹਾਡੀ ਆਪਣੀ ਜ਼ਮੀਨ ਪੱਟੀ ਹੋਈ ਹੈ? ਸਰਕਾਰ ਦੇ ਇਰਾਦੇ, ਸਰਕਾਰ ਕਿਸ ਤਰ੍ਹਾਂ ਦੀ ਲੱਗ ਰਹੀ ਹੈ? ਭਗਵੰਤ ਮਾਨ ਸਰਕਾਰ ਕਿਸ ਤਰ੍ਹਾਂ ਦਾ ਜੀ?
ਭਗਵੰਤ ਮਾਨ ਤਾਂ ਸਾਡੀ ਕੋਈ ਸੋਚ ਨਹੀਂ ਕਰਦਾ, ਭਗਵੰਤ ਮਾਨ ਖੋਹਣ ਦੀ ਕਰਦਾ ਹੈ।
ਵੋਟਾਂ ਪਾਈਆਂ ਸੀ?
ਵੋਟਾਂ ਆਪਾਂ ਨਹੀਂ ਪਾਈਆਂ ਵੀ ਭਗਵੰਤ ਮਾਨ ਤੋਂ। ਹਾਂ ਜੀ, ਹਾਂ,
ਅੱਛਾ ਜੀ। ਤੇ ਹੁਣ ਕੀ ਜੇਕਰ ਦੇਖੋ ਇੱਥੇ ਪ੍ਰਸ਼ਾਸਨ ਵੀ ਆਊਗਾ, ਹੋਰ ਕੁਝ ਵੀ ਹੋ ਸਕਦਾ, ਕੀ ਲੱਗਦਾ ਤੁਸੀਂ ਜ਼ਮੀਨ ਤੇ ਛੱਡਣ ਜੋ ਕਹਿੰਦੇ ਵੀ ਛੱਡ ਦਿਓ ਤਾਂ ਛੱਡ ਦਿਓਗੇ ਜ਼ਮੀਨ ਫਿਰ?
ਅਸੀਂ ਨਹੀਂ ਛੱਡ ਸਕਦੇ, ਅਸੀਂ ਇੰਨੇ ਜਣ ਤਾਂ ਬੈਠੇ ਆਂ, ਅਸੀਂ ਮਰਨ ਜੀਵਨ ਸਾਡਾ ਇੱਥੇ ਹੀ ਹੈ।
ਹੁਣ ਮੰਗ ਕੀ ਹੈ ਤੁਹਾਡੀ, ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਨਾ ਸਾਨੂੰ ਪੈਲੀ ਮਿਲਣੀ ਚਾਹੀਦੀ, ਸਾਡੀ ਮਾਲਕੀ ਹੋਣੀ ਚਾਹੀਦੀ।
ਜ਼ਮੀਨ ਮਾਲਕੀ ਹੋਣੀ ਚਾਹੀਦੀ ਹੈ।
ਹਾਂਜੀ, ਅਸੀਂ ਜੀ।
ਤਾਂ ਇੱਧਰ ਅੱਗੇ ਹੋਰ ਮਾਤਾ ਜੀ, ਤੁਹਾਡੀ ਵੀ ਜ਼ਮੀਨ ਹੈ ਜੀ?
ਹੈਗੀ ਪੰਜ ਕਿੱਲੇ ਹੈ ਜੀ।
ਤੁਹਾਡੀ ਪੰਜ ਕਿੱਲੇ ਆ।
ਹਾਂਜੀ,
ਕੋਈ ਨੋਟਿਸ ਵਗੈਰਾ ਸਰਕਾਰ ਵੱਲੋਂ ਆਇਆ ਕਿ ਜ਼ਮੀਨ ਛੱਡ ਦਿਓ?
ਸਾਨੂੰ ਕੋ ਤਾਂ ਹਰ ਸਾਲ ਇਹੀ ਸਤਾਊ ਜੀ ਚ ਫਿਰਦੇ,
ਤੇ ਪ- ਇੱਕ ਮੈਂ ਇੱਕ ਹੋਰ ਗੱਲ ਹੈ ਜੀ, ਜਦੋਂ ਪੰਚਾਇਤ ਇਹਦਾ ਠੇਕੇ ਵਗੈਰਾ ਤੇ ਚੜ੍ਹਦੀ ਹੈ, ਕੋਈ ਠੇਕਾ ਵਗੈਰਾ ਕਦੇ ਦਿੱਤਾ ਤੁਸੀਂ ਇਹਦਾ?
ਅਸੀਂ ਕਦੇ ਨਹੀਂ ਦਿੱਤਾ ਠੇਕਾ, ਅਸੀਂ ਦਿੱਤਾ ਹੀ ਨਹੀਂ ਪੈਲੀ ਦਾ ਠੇਕਾ।
ਤੁਸੀਂ ਕਹਿੰਦੇ ਹੋ ਕਿ ਜ਼ਮੀਨ ਸਾਡੀ ਹੋ ਜਾਏ, ਮਾਲਕੀ ਹੋ ਜਾਏ।
ਹਾਂਜੀ ਹਾਂਜੀ, ਮਾਲਕੀ ਹੋ ਜੇ ਸਾਡੀ।
ਭਗਵੰਤ ਮਾਨ ਸਰਕਾਰ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ?
ਇਹ ਮਾੜ ਗਈ ਆ ਸਰਕਾਰ ਪ- ਪ- ਜਿਹੜੀ ਪੈਲੀਆਂ ਖੋਹ ਕੇ ਦ- ਦੂਜਿਆਂ ਨੂੰ ਕਿਸੇ ਨੂੰ ਦਿੰਦੀ ਆ ਜਾਂ ਆਪ ਆਬਾਦ ਕਰਦੀ ਆ।
ਇਹ ਪਿ- ਪਿੰਡ ਕਿਹੜਾ ਜੀ ਤੁਹਾਡਾ?
ਗੌਂਸੂ ਵਾਲਾ।
ਗੌਂਸੂਵਾਲ ਤੁਹਾਡਾ ਪਿੰਡ ਹੈ। ਪਿੰਡ ਦੇ ਜੋ ਸਰਪੰਚ ਹੈ, ਮੈਂਬਰ ਹੈ, ਪੰਚਾਇਤ ਤੁਹਾਡੇ ਨਾਲ ਹੈ?
ਪੰਚਾਇਤ ਜੇ ਸਾਡੀ ਨਾਲ ਹੋਵੇ ਤਾਂ ਸਾਨੂੰ ਫਿਰ ਉਜਾੜਨ ਕਾਹਤੋਂ ਆ? ਪਿੰਡ ਦੇ ਹੈਗੇ ਆ ਨਾਲ।
ਤੇ ਪਿੰਡ ਦੇ ਨਾਲ ਹੈ, ਯਾਨੀ ਕਿ ਮੈਂ- ਜੋ ਪੰਚਾਇਤ ਹੈ ਉਹ ਤੁਹਾਡੇ ਨਾਲ ਨਹੀਂ ਹੈ?
ਹਾਂ, ਪੰਚਾਇਤ ਹੈ ਨਹੀਂ ਸਾਡੇ ਨਾਲ, ਸਰਪੰਚ ਉਹਨਾਂ ਦਾ ਹੀ ਆ, ਪਿੰਡ ਵਾਲਿਆਂ ਦਾ।
ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਕਿੰਨੇ ਕੁ ਪਿੰਡ ਮਾਤਾ ਜੀ ਇੱਥੇ ਜਿਨ੍ਹਾਂ ਦੀ ਇਦਾਂ ਦੇ ਹਾਲਾਤ ਹੋਏ ਆ ਵੀ ਕਹਿੰਦੇ ਨੂੰ ਪੰਚਾਇਤੀ ਜ਼ਮੀਨ ਦਾ ਕਰਾਰ ਦਿੱਤਾ ਗਿਆ? ਤਕਰੀਬਨ ਪਿੰਡ
ਇਹ ਹੈਗੇ ਆ ਦੂਜਿਆਂ ਨਹੀਂ, ਕਿੰਨੇ ਪਿੰਡ ਆਪਣੇ?
ਕਿੰਨੇ ਪਿੰਡ ਹੋ ਸਕਦੇ ਆ? ਅੱਠ ਦਸ ਪਿੰਡ ਤਾਂ ਹੋਣਗੇ।
ਪੰਦਰਾਂ ਪਿੰਡ ਇਹਨਾਂ ਦੇ ਨਾਲ ਜੁੜੇ ਹੋਏ ਆ।
ਪੰਦਰਾਂ ਪਿੰਡ ਇਹਨਾਂ ਦੇ ਨਾਲ ਜੁੜੇ ਹੋਏ ਆ। ਠੀਕ ਹੈ, ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਸਾਡੇ ਕੋਲ ਤਾਂ ਇਹ ਇੱਕ ਕਿੱਲਾ ਹੈ, ਖੇਤ ਹੈ।
ਹਾਂਜੀ। ਠੀਕ ਹੈ, ਤੇ ਕਿੰਨਾ ਟਾਈਮ ਹੋ ਗਿਆ ਤੁਸੀਂ ਇਸ ਜ਼ਮੀਨ ਤੇ ਕਾਬਜ਼ ਹੋ, ਖੇਤੀ ਕਰ ਰਹੇ ਹੋ?
ਇੱਥੇ ਬੜਾ ਚਿਰ ਹੋ ਗਿਆ, ਸੱਠ ਸਾਲ ਹੋ ਗਏ।
ਤੇ ਸੱਠ ਸਾਲ ਤੋਂ ਦੇਖੋ ਜੀ, ਹੁਣ ਸੱਤਾ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਪੁਰਾਣੀਆਂ ਸਰਕਾਰਾਂ ਵੀ ਸੀ, ਕਦੇ ਉਹਨਾਂ ਦਾ ਵੀ ਕੋਈ ਸਰਪੰਚ ਮੈਂਬਰ ਸੀ ਉਦੋਂ ਬਣਾਉਂਦੇ ਸੀ, ਉਹਨਾਂ ਨੇ ਕਦੇ ਕਿਹਾ ਸੀ ਕਿ ਤੁਸੀਂ ਇਹ ਜ਼ਮੀਨ ਛੱਡ ਦਿਓ, ਸਾਡੀ ਹੈ?
ਨਹੀਂ, ਅਸੀਂ ਤਾਂ ਨਹੀਂ, ਛ- ਸਾਨੂੰ ਇਵੇਂ ਕ- ਕਹਿੰਦੇ ਨੇ ਛੱਡੋ ਛੱਡੋ, ਅਸੀਂ ਕਿਉਂ ਛੱਡੀਏ ਸਾਡੀ ਆਪ।
ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਸਾਡੀ ਦੋ ਕਿੱਲੇ।
ਦੋ ਕਿੱਲੇ ਜ਼ਮੀਨ ਹੈ। ਕੀ ਕੀ ਲੱਗਦਾ ਸਰਕਾਰ ਦੀਆਂ ਨੀਤੀਆਂ ਕਿਸ ਤਰ੍ਹਾਂ ਦੀਆਂ, ਸਰਕਾਰ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿਉਂਕਿ ਨਵੀਂ ਸਰਕਾਰ ਹੈ?
ਬਹੁਤ ਗਲਤ ਆ ਸਾਡੇ ਲਈ। ਕਿਉਂ ਅਸੀਂ
ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਵੱਡੇ ਬਦਲਾਅ ਕਰ ਦੇਣੇ ਆ, ਕੀ ਲੱਗਦਾ ਜੀ?
ਨਹੀਂ ਜੀ, ਕੁਛ ਵੀ ਨਹੀਂ ਕੀਤਾ ਉਹਨਾਂ ਨੇ, ਤਕਰੀਬਨ ਉਜਾੜਨ ਨਹੀਂ ਕੀਤਾ। ਸੱਠ ਸਾਲ ਤੋਂ ਸਾਡੀ ਮੰਮੀ ਡੈਡੀ ਹੋਣਾ ਬੂਝੇ ਪੱਟ ਕੇ ਆਬਾਦ ਕਰੀ ਆ ਜ਼ਮੀਨ। ਦੋ ਸੌ ਨੂੰ ਕਿੱਲਾ ਮੁੱਲ ਲਈ ਸੀ। ਜਿਹੜੇ ਮੁੱਲ ਦੇਣ ਵਾਲੇ ਉਹ ਵੀ ਪਿੰਡ ਦੇ ਸੀਗੇ, ਗੌਂਸਵਾਲ ਵਾਲੇ, ਉਹੀ ਆ ਕੇ ਹੁਣ ਸਾਡੇ ਤੇ ਹਮਲਾ ਕਰਾਉਂਦੇ ਆ।
ਨਹੀਂ, ਤੁਹਾਡੇ ਨਾਲ ਜੋ ਮੈਂਬਰ ਹੈ ਪੰਚਾਇਤ ਹੈ, ਉਹ ਕਿਉਂ ਨਹੀਂ ਖੜਦੇ, ਕੀ ਕਾਰਨ ਲੱਗਦਾ ਜੀ?
ਸਾਡੇ ਨਾਲ ਸਰਪੰਚ ਸਹਿਮਤ ਆ, ਸਰਪੰਚ ਖੜਦਾ ਇਹ ਉੱਪਰ।
ਸਰਪੰਚ ਖੜਦਾ ਵਾ।
ਹਾਂਜੀ, ਦੂਸਰੇ ਧੱਕਾ ਕਰਦੇ ਆ।
ਹਾਂਜੀ, ਆਪਣੀ ਵੀ ਜ਼ਮੀਨ ਹੈ ਜੀ?
ਹਾਂਜੀ, ਸਾਡੇ ਕੋਲ ਤਿੰਨ ਕਿੱਲੇ ਆ।
ਕਿੰਨੀ ਏਕੜ ਜ਼ਮੀਨ ਹੈ ਤੁਹਾਡੀ? ਤਿੰਨ ਕਿੱਲੇ। ਸਰਕਾਰ ਕਹਿੰਦੀ ਹੈ ਕਿ ਸਾਡੀ ਹੈ, ਕਹਿੰਦੇ ਪੰਚਾਇਤ ਦੇ ਨਾਮ ਕਰਵਾ ਦਿਓ, ਸਰਕਾਰ ਨੂੰ ਟੈਕਸ ਮਿਲੂਗਾ, ਕੀ ਲੱਗਦਾ ਜੀ?
ਨਹੀਂ ਜੀ, ਨਹੀਂ ਜੀ, ਇਹ ਸਰਕਾਰ ਦੀ ਹੈ ਹੀ ਨਹੀਂ, ਇਹ ਪੰਚਾਇਤ ਦੀ ਜ਼ਮੀਨ ਤਾਂ ਹੈ ਨਹੀਂ ਗੀ। ਇਹ ਤਾਂ ਹੈਗੀ ਆ ਕਸਟੋਡੀਓ ਦੀ ਜ਼ਮੀਨ ਆ, ਕਸਟੋਡੀਓ ਦੀ ਆ। ਗਾਂਹ ਕਰਕੇ ਇਹਨਾਂ ਨੇ ਲਾ ਲੂ ਕੇ ਇਦਾਂ ਦੇ ਪਤਾ ਨਹੀਂ ਕੀ ਲਾਇਆ ਕੋਈ, ਇਹ ਸਾਨੂੰ ਨਹੀਂ ਪਤਾ। ਤੇ ਪੰਚਾਇਤ ਦੀ ਹੁਣ ਪੰਚਾਇਤ ਸ਼ਾਮਲਾਟ ਬਣਾਤੀ। ਪਹਿਲੇ ਸੇ ਇਹ ਇਹਨਾਂ ਦੇ ਨਾਂ ਇੰਤਕਾਲ ਹੈ ਨਹੀਂਗਾ। ਇੰਤਕਾਲ ਤੋਂ ਬਗੈਰ ਇਹ ਹੋ ਸਕਦੇ ਆ ਮਾਲਕ? ਇਹ ਨਹੀਂ ਹੋ ਸਕਦੇ।
ਯਾਨੀ ਕਿ ਕਿੰਨਿਆਂ ਦੀ ਵੀ ਇਹ ਦੋ ਕਿੱਲੇ, ਤਿੰਨ ਕਿੱਲੇ, ਕ- ਕ- ਕਨਾਲਾਂ 'ਚ ਵੀ ਕੁਛ ਦੀ ਹੋਊਗੀ?
ਕਨਾਲਾਂ 'ਚ ਵੀ ਹੈਗੀ ਆ, ਜਿਹੜੇ ਘਰ ਬੈਠੇ ਆ ਉਹਨਾਂ ਦੇ ਕਨਾਲਾਂ 'ਚ ਹੈਗੇ ਆ, ਤੇ ਕਈ ਜਿਹੜੇ ਉੱਦਾਂ ਮਜ਼ਦੂਰ ਬੈਠੇ ਆ ਉਹਨਾਂ ਦੇ ਵੀ ਘਰ 'ਚ ਆ ਦੋ ਦੋ ਮਰਲੇ ਆ।
ਅੱਗੇ ਅੱਗੇ ਆ ਜਾਓ। ਤੁਹਾਡੀ ਵੀ ਜ਼ਮੀਨ ਹੈ ਜੀ?
ਹਾਂਜੀ।
ਕਿੰਨੀ ਹੈ ਜੀ?
ਸਾਡੇ ਹੈਗੇ ਤਿੰਨ ਖੇਤ।
ਤਿੰਨ ਕਿੱਲੇ ਜੀ।
ਹਾਂਜੀ।
ਭੈਣ ਜੀ, ਤੁਹਾਡੀ ਕਿੰਨੀ ਹੈ?
ਸਾਡੀ ਦੋ ਕਿੱਲੇ।
ਭਗਵੰਤ ਮਾਨ ਸਰਕਾਰ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ?
ਬਹੁਤ ਬੁਰੀ ਆ ਸਰਕਾਰ, ਸਹੀ ਨਹੀਂ ਆ ਸਰਕਾਰ।
ਭਗਵੰਤ ਮਾਨ ਕਹਿੰਦੇ ਸੀ ਵੱਡੇ ਬਦਲਾਅ ਕਰ ਦੇਣੇ ਆ, ਕੀ ਮ- ਚੰਗੇ ਲੱਗਦੇ ਆ ਹੁਣ?
ਨਹੀਂ, ਨਹੀਂ ਲੱਗਦੇ ਹੁੰਦੇ ਚੰਗੇ।
ਹੋਰ ਅ, ਮੈਂ ਤਾਂ ਤੁਹਾਡੇ ਨਾਲ ਗੱਲ ਹੋ ਗਈ ਇੱਥੇ। ਤੁਹਾਡੀ ਵੀ ਜ਼ਮੀਨ ਹੈ ਜੀ?
ਹਾਂਜੀ।
ਠੀਕ ਹੈ। ਤੇ ਮਤਲਬ ਇੱਕ ਹੋਰ ਗੱਲ ਹੈ, ਵੱਡੀ ਗੱਲ ਹੁੰਦੀ ਹੈ ਕਿ ਪੱਟ ਕੇ ਜ਼ਮੀਨ ਬਣਾਈ ਆ। ਉਹ ਪੱਟ ਕੇ ਜ਼ਮੀਨ ਦਾ ਕੀ ਮਤਲਬ ਹੁੰਦਾ, ਕਿੱਦਾਂ ਪੱਟ ਕੇ ਬਣਾਈ ਹੈ?
ਬੂਝੇ ਹੈਗੇ ਸੀ, ਬੂਝੇ ਪੱਟ ਕੇ ਤੇ ਆਬਾਦ ਕੀਤੀ ਏ ਤੇ ਸਾਦਾ
ਤੇ ਬੂਝੇ ਸੀਗੇ।
ਇੱਥੇ ਦਰਿਆ ਵਗੈਰਾ ਸੀ ਕੋਈ?
ਰੇਤ ਦਰਿਆ ਵਗਦਾ ਸੀ ਪਹਿਲਾਂ ਤੇ ਇੱਥੇ ਰੇਤਾ ਪੈ ਦਰਿਆ ਵਾਲਾ ਪੈਂਦਾ ਸੀ ਇੱਥੇ।
ਪੱਟ ਕੇ ਜ਼ਮੀਨ ਬਣਾਈ ਹੈ ਤੁਸੀਂ?
ਹਾਂਜੀ, ਤੇ ਸਾਡਾ ਵਡੇਰਾ
ਜਮਾਂ ਚਿੱਟੀ ਰੇਤਾ ਸੀ ਇੱਥੇ ਹੁੰਦੀ।
ਬਾਪੂ ਸਾਡਾ ਇਹ ਪੈਲੀ ਦੇ ਮਗਰ ਹਵਾ ਲੈ ਕੇ ਮੁੱਕ ਗਿਆ। ਧੱਕਾ ਇੰਨਾ ਕੀਤਾ ਸਰਕਾਰ ਨੇ।
ਤੇ ਕਿੰਨਾ ਟਾਈਮ ਹੋ ਗਿਆ ਜੀ?
ਅ
ਬਾਪੂ ਜੀ, ਤੁਸੀਂ ਗੱਲ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ?
ਹੋ ਗਏ ਅਠਾਰਾਂ ਉੱਨੀ ਸਾਲ
ਮੁਕੇ ਨੂੰ
ਅ, ਮੁੱਕੇ ਨੂੰ।
ਡੈਥ ਹੋ ਗਈ ਸੀ ਡੈਥ।
ਤਾਂ ਇਹ ਦੇਖ ਸਕਦੇ ਹੋ ਦੋ ਕਿੱਲੇ, ਤਿੰਨ ਕਿੱਲੇ ਏਕੜ ਸਾਰੀ ਜ਼ਮੀਨ ਹੈ। ਇੱਧਰ ਦੀ ਤਸਵੀਰ ਦੇਖ ਸਕਦੇ ਹੋ ਕਿ ਇਹਨਾਂ ਵਿੱਚੋਂ
ਸਾਨੂੰ ਕਿਤੇ ਹੋਰ ਦੇ ਦੇਣ, ਜੇ ਸਾਨੂੰ ਇੱਥੇ ਨਹੀਂ ਰਹਿਣ ਦੇਣਾ ਹੋਰ ਦੇ ਦੇਣ, ਅਸੀਂ ਉੱਥੇ ਚਲੇ ਜਾਂਦੇ ਆ, ਇਹ ਆਪਦੀ ਜ਼ਮੀਨ ਸਾਂਭ ਲੈਣ। ਅਸੀਂ ਤਾਂ ਇਹੀ ਕਹਿੰਦੇ ਆ ਵੀ ਗਰੀਬਾਂ ਨੂੰ ਨਾ ਉਜਾੜਨ, ਅਸੀਂ ਰੋਟੀ ਕਿੱਥੋਂ ਖਾਣੀ ਆ? ਅੱਜ ਸਾਡੇ ਨਿਆਣੇ ਹੁਣ ਰੋਟੀ ਖਾਣ ਵਾਲੇ ਹੋਏ ਆ ਤੇ ਇਹ ਕਿੱਥੇ ਜਾਣਗੇ ਛੋਟੇ ਛੋਟੇ? ਅਸੀਂ ਬੂਝੇ ਪੱਟ ਕੇ ਆਬਾਦ ਕੀਤੀਆਂ ਇੱਥੇ, ਸੱਪਾਂ ਦੀ ਸਿਰੀਆਂ ਮਿੱਧੀਆਂ, ਪਾਣੀਆਂ 'ਚ ਡੁੱਬੇ। ਅੱਜ ਹੁਣ ਇਹ ਕਹਿੰਦੇ ਅਸੀਂ ਮਾਲਕ ਆ। ਇਹ ਝਾੜੂ ਵਾਲੀ ਸਰਕਾਰ ਤਾਂ ਇੰਨੀ ਮਾੜੀ ਆ ਨਾ, ਝਾੜੂ ਫੇਰਤਾ ਇਹਨੇ ਫਿਰ।
ਤਾਂ ਇੱਧਰ ਤਸਵੀਰ ਤੁਸੀਂ, ਹਾਂਜੀ, ਝਾੜੂ ਕਿੱਦਾਂ ਵੋਟਾਂ ਪਾਈਆਂ ਸੀਗੀਆਂ ਉਹ ਉਦੋਂ ਸਾਰਿਆਂ ਨੇ ਸ਼ੌਂਕ ਨਾਲ ਪਾਈਆਂ, ਕਹਿੰਦੇ ਕਿ ਬਦਲਾਵ ਆਉਣਗੇ।
ਹਾਂਜੀ, ਸਾਰਿਆਂ ਨੇ ਸ਼ੌਂਕ ਨਾਲ, ਹਾਂ ਵੀ ਇਹਨੇ ਇਹਨੇ ਕਿਹਾ ਸੀ ਬਦਲਾਅ ਕਰਾਂਗਾ, ਬਦਲਾਅ ਕਰਾਂਗਾ।
ਕੀ ਲੱਗਦਾ ਕੀ ਹੁਣ?
ਕਾਹਦਾ ਬਦਲਾਅ ਕਰਨਾ? ਇਹ ਤਾਂ ਗਰੀਬਾਂ ਦੇ ਤਵੇ ਤੋਂ ਲਾਹੁਣ ਲੱਗਿਆ ਰੋਟੀ।
ਇੱਕ ਨਾ ਹੋਰ ਗੱਲ ਦੱਸ ਦਿਓ ਵੀ ਸਰਕਾਰਾਂ ਨਾਲ ਖੜਦੀਆਂ ਕਿ ਜਥੇਬੰਦੀਆਂ ਨਾਲ ਖੜਦੀਆਂ, ਤੁਹਾਨੂੰ ਕੀ ਲੱਗਦਾ ਵਾ?
ਹੈਂ, ਹਾਂਜੀ। ਸਾਡੇ ਨਾਲ ਤਾਂ ਜਥੇਬੰਦੀਆਂ ਖੜਦੀਆਂ, ਕਿਸਾਨ ਖੜਦੇ ਆ, ਕਾਮਰੇਡ ਆ, ਜਿੰਨੇ ਵੀ ਕਿਸਾਨ ਆ ਸਾਡੇ ਨਾਲ ਖੜਦੇ ਆ। ਹੋਰ ਸਾਡੇ ਨਾਲ ਸਰਕਾਰਾਂ ਕੋਈ ਨਹੀਂ ਖੜਦੀ।
ਅੱਜ ਉਹ ਬੰਦੇ ਜੀ ਜਿਹੜੇ ਵੋਟਾਂ ਮੰਗਣ ਕਦੇ ਆਏ ਸੀ, ਉਹਨਾਂ ਦੇ ਵਿੱਚੋਂ ਕਦੇ ਕੋਈ ਆਇਆ ਵਾ ਹੁਣ?
ਉਹਨਾਂ 'ਚ ਕੋਈ ਨਹੀਂ ਆਇਆ ਜੀ, ਸਾਡੇ ਕੋਈ ਨਹੀਂ ਆਇਆ, ਨਾ ਹੀ ਉਹਨਾਂ। ਉਹ ਤਾਂ ਜਦੋਂ ਆਉਂਦੇ ਆ ਵੀ ਧੱਕਾ ਕਰਨ ਹੀ ਆਉਂਦੇ ਆ।
ਤਾਂ ਇੱਧਰ ਇੱਕ ਹੋਰ ਤਸਵੀਰ ਦੇਖਦੇ ਹੋ, ਇਹ ਸਾਰੇ ਤੁਸੀਂ ਸਪੋਰਟ ਦੇ ਵਿੱਚ ਆਏ ਹੋ ਸਾਰੇ ਜੀ? ਤੇ ਕਿਹੜਾ ਪਿੰਡ?
ਪਿੰਡ ਦੇ ਵਿੱਚ ਕੁਝ ਮਿਲਣਾ ਨਹੀਂ।
ਤਾਂ ਬਾਕਰ ਦੀਆਂ ਛੰਨਾ ਪਿੰਡ ਦੀ ਤਸਵੀਰ ਹੈ। ਤਾਂ ਜੰਮ ਕੇ ਪੜਾਸ ਇੱਥੇ ਬੀਬੀਆਂ ਨੇ ਵੀ ਕੱਢੀ ਹੈ, ਖਾਸ ਕਰਕੇ ਸਰਕਾਰ ਤੇ। ਵੱਡੀ ਤਸਵੀਰ ਹੈ, ਬੀਬੀਆਂ ਦਾ ਇੱਥੇ ਇਕੱਠ ਹੈ। ਤਾਂ ਧਰਨਿਆਂ ਦੇ ਵਿੱਚ ਬੀਬੀਆਂ ਦੀ ਸ਼ਮੂਲੀਅਤ ਹੋਣੀ ਹੁਣ ਲਾਜ਼ਮੀ ਹੋ ਗਈ ਹੈ ਕਿ ਜ਼ਰੂਰੀ ਆਉਂਦੀ ਹੈ, ਕਿਉਂਕਿ ਮਸਲੇ ਬੀਬੀਆਂ ਦੇ ਵੀ ਬਹੁਤ ਜੁੜੇ ਹੋਏ ਆ, ਚਾਹੇ ਉਹ ਪੰਚਾਇਤੀ ਜ਼ਮੀਨ ਹੋਵੇ ਤਾਂ ਚਾਹੇ ਫਿਰ ਕੋਈ ਹੋਰ ਮਸਲਾ ਹੋਵੇ। ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ? ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਹਰਦੀਪ, ਪੈਨਾਨਾਰ ਨਿਊਜ਼, ਬਾਕਰ ਦੀ ਛੰਨਾ।